ਬੱਚੇ ਨੂੰ ਜਨਮ ਦੇਣ ਤੋਂ ਬਾਅਦ ਮਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਦੇ ਵੱਲੋਂ ਡਾਕਟਰ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਗਏ ਨੇ ਹਾਲਾਂਕਿ ਮਾਮਲਾ ਜਿਹੜਾ ਇਹ ਪਿੰਡ ਮੁਡਖੇੜਾ ਤੋਂ ਸਾਹਮਣੇ ਆ ਰਿਹਾ ਦੱਸਿਆ ਜਾ ਰਿਹਾ ਹੈ ਕਿ ਗਗਨਦੀਪ ਦੀ ਡਿਲੀਵਰੀ ਦਾ ਸਮੇਂ ਜੋ ਕਿ 2.7.2024 ਦਾ ਦਿੱਤਾ ਗਿਆ ਸੀ ਯਾਨੀ ਕਿ 2 ਜੁਲਾਈ 2024 ਦਾ ਤੇ ਜਦੋਂ ਰੂਟੀਨ ਚੈੱਕਅਪ ਕਰਾਉਣ ਦੇ ਲਈ ਡਾਕਟਰ ਦੇ ਕੋਲ ਗਏ ਤੇ ਇਸ ਦੌਰਾਨ ਡਾਕਟਰ ਦੇ ਵੱਲੋਂ ਉਸ ਦੀ ਪਤਨੀ ਨੂੰ ਦਵਾਈ ਦਿੱਤੀ ਗਈ ਤੇ ਕਿਹਾ ਗਿਆ ਕਿ ਅੱਜ ਹੀ ਡਿਲੀਵਰੀ ਕਰਨੀ ਪਵੇਗੀ ਇਸ ਦੌਰਾਨ ਉਕਤ ਵਿਅਕਤੀ ਜਿਸ ਦਾ ਇਹ ਕਹਿਣਾ ਹੈ ਕਿ ਮੈਂ ਡਾਕਟਰ ਨਾਲ ਗੱਲ ਕਰ ਤੇ ਇਸ ਦੌਰਾਨ ਉਕਤ ਵਿਅਕਤੀ 크ਿਸ਼ਨ ਸਿੰਘ ਜਿਸ ਦਾ ਇਹ ਕਹਿਣਾ ਹੈ ਕਿ ਮੈਂ ਕਿਹਾ ਕਿ ਮੈਂ ਡਾਕਟਰ ਦੇ ਨਾਲ ਗੱਲ ਕਰਕੇ ਮੇਰੇ ਘਰ ਵਾਲਿਆਂ ਨੂੰ ਨਾਲ ਲੈ ਕੇ ਨਹੀਂ ਆਇਆ ਤੇ ਮੇਰੇ ਕੋਲ ਇਨੇ ਪੈਸੇ ਵੀ ਨਹੀਂ ਹੈ ਤਾਂ ਮੈਂ ਕੱਲ ਸਵੇਰੇ ਆ ਜਾਵਾਂਗਾ ਉਸ ਦਾ ਕਹਿਣਾ ਹੈ ਕਿ ਉਹ ਘਰ ਆ ਗਏ ਤੇ ਸ਼ਾਮ ਨੂੰ ਉਸ ਦੀ ਪਤਨੀ ਨੂੰ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ ਜਦੋਂ ਡਾਕਟਰ ਕੋਲ ਵਾਪਸ ਗਏ ਨੇ ਤਾਂ ਉਹਨਾਂ ਨੇ ਪਤਨੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰ ਲਿਆ ਤੇ ਸ਼ਾਮ ਨੂੰ ਨੋਰਮਲ ਡਿਲੀਵਰੀ ਹੋ ਗਈ ਪਰ ਡਿਲੀਵਰੀ ਤੋਂ ਕੁਝ ਸਮੇਂ ਬਾਅਦ ਬਲੀਡਿੰਗ ਫਿਰ ਤੋਂ ਸ਼ੁਰੂ ਹੋ ਜਾਂਦੀ ਹੈ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਮਹਿਲਾ ਨੂੰ ਸਰਕਾਰੀ ਹਸਪਤਾਲ ਪੇਸ਼ ਦਿੱਤਾ ਜਾਂਦਾ ਹੈ ਡਾਕਟਰ ਦਾ ਕਹਿਣਾ ਹੈ ਕਿ ਇਸ ਤੋਂ ਬਾਅਦ ਮਹਿਲਾ ਜਿਹੜੀ ਉਹ ਸਰਕਾਰੀ ਹਸਪਤਾਲ ਲੈ ਜਾਓ ਜਿਸ ਤੋਂ ਬਾਅਦ ਪਰਿਵਾਰ ਮਹਿਲਾ ਨੂੰ ਸਰਕਾਰੀ ਹਸਪਤਾਲ ਲੈ ਗਿਆ ਜਿੱਥੇ ਉਹਨਾਂ ਦੇ ਵੱਲੋਂ ਉਕਤ ਮਹਿਲਾ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਤਾ ਇਸ ਦੌਰਾਨ ਹੀ ਕਿਹਾ ਗਿਆ ਕਿ ਜਿੱਥੇ ਨਾਰਮਲ ਡਿਲੀਵਰੀ ਹੋਈ ਸੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਸੀ ਪਰ ਮਹਿਲਾ ਦੀ ਮੌਤ ਤੋਂ ਬਾਅਦ ਇੱਥੇ ਜਮ ਕੇ ਹੰਗਾਮਾ ਹੋ ਗਿਆ ਹੈ ਪਰਿਵਾਰ ਵਾਲਿਆਂ ਦੇ ਵੱਲੋਂ ਡਿਲੀਵਰੀ ਕਰਨ ਵਾਲੀ ਡਾਕਟਰ ਤੇ ਕਈ ਇਲਜ਼ਾਮ ਲਗਾਏ ਗਏ ਨੇ ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਦੀ ਲਾਪਰਵਾਹੀ ਦੇ ਚਲਦਿਆਂ ਮਹਿਲਾ ਦੀ ਜਾਨ ਗਈ ਹੈ ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਪਿੰਡ ਮੋੜ ਖੜਾਈ ਰਿਵਾਇਸ ਦੀ ਡੈਥ ਹੋ ਚੁੱਕੀ ਹੈ ਜੀ ਡਾਕਟਰ ਦੀ ਅੰਗੇਲੀ ਨਾਲੀ ਬਸ ਸਟੈਂਡ ਦੇ ਬੈਕ ਸਾਈਡ ਤੇ ਰਜਿੰਦਰਾ ਹਸਪੀਟਲ ਰਾਜਨ ਹਸਪੀਟਲ ਹੈ ਜੀ ਅੱਛਾ ਕੀ ਉਹਨਾਂ ਦੀ ਆਏ ਸੀ ਤੁਸੀਂ ਅਸੀਂ ਕੱਲ ਨੋਰਮਲ ਚੈੱਕ ਕਰਨ ਲਈ ਗਏ ਸੀ ਕੋਈ ਦਰਦ ਵਗੈਰਾ ਇਤਾਂ ਲਿਵਰ ਦਾ ਕੋਈ ਦਰਦ ਨਹੀਂ ਹੋ ਰਿਹਾ ਸੀਗਾ ਤੇ ਚੈਕਿੰਗ ਕਰਵਾਉਣ ਲਈ ਗਏ ਸੀਗੇ ਉਹਨਾਂ ਨੇ ਚੈਕਿੰਗ ਕੀਤੀ ਚੈਕਿੰਗ ਕਰਦੇ ਹੋਏ ਉਹਨਾਂ ਨੇ ਦਵਾਈ ਰੱਖਤੀ ਆ ਠੀਕ ਆ ਕਹਿੰਦੇ ਅੱਜ ਹੀ ਸ਼ਾਮ ਨੂੰ ਹੋ ਜਾਏਗਾ ਡਿਲੀਵਰੀ ਦਾ ਟਾਈਮ ਅਲਟਰਾਸਾਉਂਡ ਤੇ ਹੈਗਾ 2:7 ਦਾ ਸੀਗਾ ਜੀ ਤੇ ਉਹਨਾਂ ਨੇ ਦਵਾਈ ਰੱਖਤੀ ਕਹਿੰਦੇ ਸ਼ਾਮ ਤੱਕ ਹੋ ਜਾਊਗਾ ਅਸੀਂ ਹਸਬੈਂਡ ਔਰ ਵਾਈਫ ਦੋਨੋਂ ਗਏ ਹੋਏ ਸੀਗੇ ਤੁਹਾਡੇ ਨਾਲ ਕੋਈ ਹੈ ਨਹੀਂ ਸੀ ਪਰ ਉਹਨਾਂ ਨੂੰ ਮੈਂ ਪੋਜੀਸ਼ਨ ਦੱਸੀ ਵੀ ਇਦਾਂ ਇਦਾਂ ਸਾਡੇ ਕੋਲ ਪੈਸੇ ਨਹੀਂ ਹੈਗੇ ਤੇ ਕੋਈ ਲੇਡੀਜ਼ ਮੈਂਬਰ ਨਹੀਂ ਹੈਗਾ ਅਸੀਂ ਘਰ ਚਲੇ ਜਾਈਏ ਉਸ ਤੋਂ ਬਾਅਦ ਅਸੀਂ ਆ ਜਾਾਂਗੇ ਤੇ ਘਰ ਜਾਂਦੀ ਬਲੀਡਿੰਗ ਹੋਣ ਲੱਗੀ ਆ ਦਿਲ ਲੱਤਾਂ ਕੰਬਣ ਲੱਗੀਆਂ ਤੇ ਫਿਰ ਅਸੀਂ ਹਸਪੀਟਲ ਲੈ ਆਏ ਅਸੀਂ 5 6 ਦੇ ਵਿੱਚ ਅਸੀਂ ਉੱਥੇ ਆ ਗਏ ਹਸਪੀਟਲ ਆ ਗਿਆਂ 7:30 'ਤੇ ਡਿਲੀਵਰੀ ਹੋ ਗਈ ਜਿਹਦੇ ਵਿੱਚ ਬੱਚਾ ਹੋਇਆ ਸੀ ਬੱਚਾ ਠੀਕ ਸੀਗੇ ਜੀ ਤੇ ਉਸ ਤੋਂ ਬਾਅਦ ਬੱਚਾ ਠੀਕ ਹੋਣ ਤੋਂ ਬਾਅਦ ਕਾਨੂੰਨਾ ਉਹਨਾਂ ਨੂੰ ਬੱਚੇ ਨੂੰ ਮਿਲਣੇ ਦਿੱਤਾ ਨਾ ਉਹ ਬੱਚੇ ਦੀ ਮਾਂ ਨੂੰ ਮਿਲਣੇ ਦਿੱਤਾ ਜੀ ਤੇ ਤਿੰਨ ਤਿੰਨ ਚਾਰ ਘੰਟੇ ਬਲੀਡਿੰਗ ਆ ਹੁੰਦੀ ਹੈ ਬਲੀਡਿੰਗ ਹੁੰਦੀ ਰਹੀ ਹੈ ਜੀ ਅੱਛਾ ਜੀ ਬਹੁਤ ਤੇਜ਼ ਤੇ ਉਹਨਾਂ ਸਾਨੂੰ ਕੁਝ ਨਹੀਂ ਦੱਸਿਆ ਹੈਗਾ ਨਾ ਕਿਸੇ ਨੂੰ ਮਿਲਾਇਆ ਜੀ ਤੇ ਲਾਰੇ ਲਾਉਂਦੇ ਰਹੀ ਜੀ ਲਾਹ ਜੀ ਸੀ ਹਸਪਤਾਲ ਤੋਂ ਹਾਂ ਜੀ ਦਵਾਈ ਇਸ ਤੋਂ ਹੀ ਚੱਲ ਰਹੀ ਸੀਗੀ ਰਜਿੰਦਰ ਰਾਜੀ ਵਾਈਫ ਦਾ ਕੀ ਨਾਮ ਹੈ ਤੁਹਾਡਾ ਗਗਨਦੀਪ ਕੌਰ ਜੀ ਕਿੰਨੀ ਉਮਰੇ 30 ਵਾਲੀ ਬੱਚਾ ਕਿਹੜਾ ਪਹਿਲਾ ਦੂਜਾ ਹਾਂ ਸੈਕਿੰਡ ਬੱਚਾ ਜੀ ਹਾਂ ਜੀ ਪਹਿਲਾਂ ਬੇਟੀ ਆਈ ਸੈਕਿੰਡ ਬੇਬੀ ਆਈ ਬੋਏ ਦੀ ਹੋਈ ਸੀ ਜਿਹੜੀ ਡਿਲੀਵਰੀ ਹੋਈ ਸੀ ਜੀ ਪਰ ਨੋਰਮਲ ਹੋਈ ਹੈ ਜੀ ਨੋਰਮਲ ਹਾਂਜੀ ਤੇ ਉਹਨਾਂ ਤੋਂ ਮਤਲਬ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਸੀ 3-4 ਘੰਟੇ ਤੋਂ ਵਾਰੀ ਸਾਨੂੰ ਕੁਝ ਨਹੀਂ ਉਹਨਾਂ ਨੇ ਦੱਸਿਆ ਹੈ ਜੀ ਕੀ ਸ਼ੱਕ ਸੀ ਹੈਗਾ ਹਾਂਜੀ ਉਹਨਾਂ ਦੀ ਨਗਲੀ ਤੇ ਪੂਰਾ ਸੱਕ ਆਇਆ ਤੁਸੀਂ ਪੁੱਛਿਆ ਨਹੀਂ ਅਸੀਂ ਪੁੱਛਿਆ ਸੀਗਾ ਉਹ ਕਹਿੰਦੇ ਉਹ ਖੁਦ ਇਦਾਂ ਕਹਿ ਰਹੇ ਸੀ ਕਿ ਸਾਨੂੰ ਤਾਂ ਖੁਦ ਨਹੀਂ ਪਤਾ ਲੱਗ ਰਹੀ ਤੇ ਉਹ ਮੈਨੂੰ ਕਿੱਥੇ ਕੀਤਾ ਫਿਰ ਰਜਿੰਦਰਾ ਕੀਤਾ ਸੀਗਾ ਜੀ ਉੱਥੇ ਜਾਂਦੀ ਡੈਡ ਡੈਡ ਹੋ ਗਿਆ ਜੀ ਤੁਸੀਂ ਨਾਲ ਆਏ ਸੀ ਰਜਿੰਦਰਾ ਹਾਂਜੀ ਮੈਂ ਨਾਲ ਆਇਆ ਸੀ ਅੱਛਾ ਉਹ ਡਾਕਟਰ ਸਾਹਿਬ ਦੀ ਕੋਈ ਟੀਮ ਆਈ ਸੀ ਨਾ ਡਾਕਟਰ ਦੇ ਆਈ ਨਹੀਂ ਸੀ ਉਹਨਾਂ ਨੂੰ ਜ਼ਬਰਦਸਤੀ ਲੈ ਕੇ ਆਈ ਸੀ ਜੀ ਫਿਰ ਉਹਨਾਂ ਨੇ ਕਮਰੇ ਦੇ ਇੰਟਰ ਕਰਦੇ ਸਾਰੇ ਪਤਾ ਨਹੀਂ ਕਿੱਧਰ ਚਲੇ ਗਏ ਜੀ ਅਸੀਂ ਉਹਨਾਂ ਨੂੰ ਰੋਕਿਆ ਵੀ ਸੀਗਾ ਵੀ ਵੀਰੇ ਰੁਕ ਜਾਓ ਥੋੜਾ ਕੋਈ ਉਹ ਨਹੀਂ ਵੀ ਸਾਡੀ ਹੈਲਪ ਕਰਵਾ ਕੇ ਜਾਇਓਗਾ ਸੀਰੀਅਸ ਅਕੇਸ ਦਾ ਉਹਨਾਂ ਨੇ ਕੁਝ ਨਹੀਂ ਸਾਡੀ ਮੰਨੀ ਹੈਗੀ ਜਦ ਹੀ ਨਿਕਲ ਕੇ ਆਈ ਦੀ ਕੰਪਲੇਟ ਕੀਤੀ ਹੈ ਕੰਪਲੇਨਟ ਕੀਤੀ ਹੈ ਐਫਆਈਰ ਦਰਜ ਕਰਵਾਈ ਹੈ ਜੀ ਕਿਹੜੇ ਥਾਂ ਤੇ ਬਕਸੀ ਵਾਲੀ ਨੂੰ ਬਕਸੀ ਵਾਲਾ ਠਾਣਾ ਲੱਗਦਾ ਜੀ ਕੀ ਮੰਗ ਕੀ ਕਰਦੇ ਹੋ ਸਾਨੂੰ ਇਨਸਾਫ ਚਾਹੀਦਾ ਜੀ ਕੀ ਨਾਂ ਜੀ ਤੁਹਾਡਾ ਮੇਰਾ ਨਾਂ ਰਜਿੰਦਰ ਸਿੰਘ ਪਿੰਡ ਮੌਂਡ ਖੇੜਾ ਨਾਬਾ ਰੋਡ ਪਟਿਆਲਾ ਅੱਜ ਤੁਸੀਂ ਇੱਥੇ ਰਜਿੰਦਰਾ ਮੋਰਥਰੀ ਜੀ ਪਹੁੰਚੇ ਹੋ ਕੀ ਮਾਮਲਾ ਕੀ ਹੈ ਮਾਮਲਾ ਇਹ ਸੀਗਾ ਸਾਡੇ ਪਿੰਡੋਂ ਲੜਕੀ ਸੀ ਗਗਨਦੀਪ Kaur ਠੀਕ ਆ ਪਿੰਡ ਦੀ ਨੌ ਸੀ ਸਾਡੇ ਤੇ ਤੇ ਹੋ ਰੂਟੀਨ ਦੇ ਵਿੱਚ ਪਹਿਲਾਂ ਵੀ ਟ੍ਰੀਟਮੈਂਟ ਚੱਲਦਾ ਸੀਗਾ ਬੱਚਾ ਹੋਣ ਵਾਲਾ ਸੀ ਉਹਨਾਂ ਦਾ ਉਸ ਤੋਂ ਬਾਅਦ 2 ਕੁ ਮਹੀਨੇ ਇਹਨਾਂ ਨੇ ਟ੍ਰੀਟਮੈਂਟ ਮਾਡਲ ਟਾਊਨ ਤੋਂ ਕਰਵਾਇਆ ਕਿਉਂਕਿ ਬੱਚੀ ਸਰਵਿਸ ਕਰਦੀ ਸੀ ICCB ਬੈਂਕ ਦੇ ਵਿੱਚ ਝੰਡੀਗੜ੍ਹ ਵੀ ਉਧਰੋਂ ਚਲੋ ਰਲੀ ਸੁੱਟੀ ਰਲੀਬ ਹੋ ਜੂਗੀ ਹਨਾ ਉਹਦੇ ਕਰਕੇ ਉਸ ਤੋਂ ਬਾਅਦ ਉਹ ਜਿਹੜੀ ਮੈਡਮ ਸੀ ਉੱਥੇ ਨਹੀਂ ਪਹੁੰਚੀ ਆਪ ਸੁੱਟੀ ਦੇ ਗਈ ਹੋਈ ਸੀ ਵੀ 26 27 ਤਰੀਕ ਨੂੰ ਆਉਗੀ ਵਾਪਸ ਇਹਨਾਂ ਨੇ ਕਿਤੇ ਹੀ ਪਹਿਲਾਂ ਨਾਲ ਤੋਂ ਰੁਟੀਨ ਚ ਚੱਲਦਾ ਸੀ ਕਿ ਚਲੋ ਉੱਥੇ ਜਾਏ ਉਹਨਾਂ ਚੈੱਕ ਅਪ ਕਰਵਾਉਣ ਜਦ ਕਿ ਰਿਪੋਰਟਾਂ ਦੇ ਮੁਤਾਬਕ 2 ਮਈ ਦੀ ਸੌਰੀ 2 ਜੁਲਾਈ ਦੀ ਉਹਨਾਂ ਦੇ ਜਿਹੜਾ ਬੱਚਾ ਹੋਣਾ ਸੀ ਡੇਟ ਸੀ ਇਹ ਰੁਟੀਨ ਦੇ ਵਿੱਚ ਚੈੱਕ ਅਪ ਕਰਵਾਉਣ ਗਏ ਤੇ ਉਹਨਾਂ ਨੇ ਕੀ ਕੀਤਾ ਨਾਲ ਦੀ ਨਾਲ ਕਹਿੰਦੇ ਜਦ ਕੇ ਬੱਚੀ ਨਾਰਮਲ ਸੀ ਕੋਈ ਪ੍ਰੋਬਲਮ ਨਹੀਂ ਸੀ ਕੋਈ ਉਹਨਾਂ ਨੂੰ ਪੇਨ ਨਹੀਂ ਸੀਗੇ ਠੀਕ ਹੈ ਸਾਰੀਆਂ ਰਿਪੋਰਟਾਂ ਰਾਈਟ ਸੀਗੀਆਂ ਤੇ ਉਹ ਕਹਿੰਦੇ ਵੀ ਅੱਜ ਹੀ ਤੁਸੀਂ ਇਹਦਾ ਇਹਨੂੰ ਐਡਮਿਟ ਕਰੋ ਇੱਥੇ ਤੇ ਲੜਕੀ ਦਾ ਹਸਪੈਂਡ ਆ ਸੀ ਬਿੱਟੂ ਕਹਿੰਦੇ ਆ ਉਹਨੂੰ ਆਪਰੇਸ਼ਨ ਆ ਉਹਦਾ ਨਾਮ ਤੇ ਉਹ ਕਹਿੰਦਾ ਵੀ ਸਾਡੇ ਕੋਲੇ ਨਾ ਸੀ ਘਰ ਦੱਸ ਕੇ ਇੰਨਾ ਨਾ ਕੋਈ ਅਸੀਂ ਪੈਸਾ ਲੈ ਕੇ ਆਏ ਇੱਕ ਸਾਡੀ ਮਰਜ਼ਾਦਾ ਵੀ ਹੈ ਨਗਰ ਦੀ ਕਿ ਜਦੋਂ ਕੋਈ ਵੀ ਅਸੀਂ ਕੰਮ ਕਰਦੇ ਸੀ ਗੁਰੂ ਘਰ ਮੱਥਾ ਟੇਕਦੇ ਆ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਕਿ ਫੇਰ ਅਸੀਂ ਤੁਹਾਡੇ ਕੋਲ ਆਵਾਂਗੇ ਉਹਨਾਂ ਨੇ ਬੱਚੀ ਦੇ ਨਾ ਯੂਟਰਸ ਦੇ ਅੰਦਰ ਦਰਦ ਠਾਲਣੀ ਪਹਿਲੀ ਗੋਲੀ ਰੱਖਤੀ ਪਰਿਵਾਰ ਦੇ ਦੱਸਣ ਦੇ ਮੁਤਾਬਕ ਕਹਿੰਦੇ ਵੀ ਅੰਦਰ ਟੈਬਲੇਟ ਰੱਖੀ ਉਹਨਾਂ ਨੇ ਪਿੰਡ ਜਾ ਕੇ ਪੇਨ ਥੋੜੀ ਜਿਹੀ ਸ਼ੁਰੂ ਹੋਈ ਤੇ ਇਹ ਲੈ ਆਏ ਇੱਥੇ ਐਡਮਿਟ ਕਰ ਲਈ 7 ਵਜੇ ਡਿਲੀਵਰੀ ਨਾਰਮਲ ਡਿਲੀਵਰੀ ਹੋਈ ਜਦੋਂ ਡਿਲੀਵਰੀ ਹੋਈ ਡਿਲੀਵਰੀ ਦੇ ਵਿੱਚ ਹੀ ਜਾਂ ਤਾਂ ਬੱਚਿਆ ਇੱਕ ਲਗਤ ਖਿੱਚਿਆ ਗਿਆ ਉਹਨਾਂ ਤੋਂ ਦੇ ਅੰਦਰੋਂ ਕੋਈ ਨਾਸ ਫਾਟੀ ਯੂਟਰਸ ਦੇ ਅੰਦਰੋਂ ਨਾਸ ਫਾਟੀ ਦੇ ਸਾਰੀ ਉਹ ਜਿਹੜਾ ਬਲੱਡ ਸੀਗਾ ਬਲੀਡਿੰਗ ਸ਼ੁਰੂ ਹੋ ਗਈ ਤੇ ਇਹਨਾਂ ਨੂੰ ਨਾ ਬੇਬੀ ਦਿਖਾਇਆ 2.5 ਘੰਟੇ ਨਾ ਹੀ ਉਹ ਬੱਚੀ ਨੂੰ ਦਿਖਾਇਆ ਗਗਨਦੀਪ ਕੌਰ ਨੂੰ ਠੀਕ ਆ ਉਸ ਤੋਂ ਬਾਅਦ ਜਦੋਂ ਇਹਨਾਂ ਦੇ ਕਹਿਣ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਅੰਦਰ ਬੁਲਾਇਆ ਵੀ ਇਹ ਤਾਂ ਬਹੁਤ ਜ਼ਿਆਦਾ ਸੀਰੀਅਸ ਹੈਗਾ ਸਾਨੂੰ ਬਲੱਡ ਦੀ ਲੋੜ ਆ ਬਲੱਡ ਦਾ ਵੀ ਇਹਨਾਂ ਨੇ ਇੰਤਜ਼ਾਮ ਕੀਤਾ नियर ਬਾਉਟਰ ਦੱਸਣ ਦੇ ਮੁਤਾਬਕ ਇਹ ਕਹਿੰਦੇ ਵੀ ਸਬਕ 10 ਵਜੇ ਸਾਨੂੰ ਕਹਿੰਦੇ ਵੀ ਤੁਸੀਂ ਇੱਥੋਂ ਲੈ ਜਾਓ ਤੇ ਇਹ ਕਹਿੰਦੇ ਵੀ ਅਸੀਂ ਕਿੱਥੇ ਜਾਈਏ ਠੀਕ ਆ ਵੀ ਰਜਿੰਦਰਾ ਚ ਲੈ ਜਾਓ ਕਿਸੇ ਵੀ ਹੋਚ ਲੈ ਜਾਓ ਜਦ ਕਿ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਆ ਹਸਪੀਟਲ ਦੀ ਆਪਣਾ ਐਂਬੂਲੈਂਸ ਦਾ ਜਿਹੜਾ ਹੈਗਾ ਪ੍ਰਬੰਧ ਕਰਨ ਦਾ ਠੀਕ ਆ ਹੈਗਾ ਸੀਗਾ ਆਦੀ ਆਪਣੀ ਹੈਗੀ ਸੀ ਉਹਨਾਂ ਨੇ ਕੋਈ ਹੋਰ ਤੇ ਆਪਣੀ ਨਹੀਂ ਉਹਨਾਂ ਨੇ ਭੇਜੀ ਹੈਗੀ ਉਥੋਂ ਕੋਈ ਵੀ ਤੇ ਇਹਨਾਂ ਦੇ ਜੋਰ ਪਾਉਣ ਤੇ ਪਹਿਲਾਂ ਕੋਈ ਆ ਵੀ ਨਾ ਉਹਨਾਂ ਦਾ ਕੋਈ ਵੀ ਵਰਕਰ ਹੌਸਪੀਟਲ ਦੇ ਵਿੱਚੋਂ ਇਹਨਾਂ ਦੇ ਜੋਰ ਪਾਉਣ ਤੇ ਇੱਕ ਦੋ ਬੰਦਾ ਇੱਥੇ ਆਏ ਤੇ ਬਾਅਦ ਦੇ ਵਿੱਚ ਉਹ ਵੀ ਬਾਥਰੂਮ ਦੇ ਬਾਹਰ ਨੇ ਉਹ ਵੀ ਇੱਥੋਂ ਨਿਕਲ ਗਏ ਅੱਛਾ ਇੱਥੇ ਅੰਦਰ ਐਡਮਿਟ ਹੋਇਆ ਤੇ ਡਾਕਟਰਾਂ ਨੇ ਦੇਖਿਆ ਵੀ ਇਹਦੇ ਵਿੱਚ ਕੁਝ ਨਹੀਂ ਹੈ ਕਹਿੰਦੇ ਵੀ ਅਸੀਂ ਪੀਜੀਆ ਲੈ ਜੰਦੇ ਆ ਡਾਕਟਰ ਕਹਿੰਦੇ ਵੀ ਜੇ ਪੀਜੀਆ ਤਾਂ ਤਾਂ ਲੈ ਕੇ ਜਾਉਂਗਾ ਜੇ ਤੇ ਵਿੱਚ ਕੁਝ ਹੋਵੇ ਤੇ ਡੈੱਡ ਬੋਡੀ ਹੋ ਗਈ ਰਾਤ ਨੂੰ ਨੀਅਰ ਬਟ 12:00 ਵਜੇ ਸਾਨੂੰ ਇਹਨਾਂ ਨੇ ਫੋਨ ਕੀਤਾ ਵੀ ਇਦਾਂ ਕਰਕੇ ਅਸੀਂ ਇੱਥੇ ਆਏ ਤੇ 2 ਵਜੇ ਦੇ ਕਰੀਬ ਅਸੀਂ ਫਿਰ ਇਹਨੂੰ ਮੋਰਚਰੀ ਦੇ ਵਿੱਚ ਇੱਥੇ ਦਾਖਲ ਕਰਵਾ ਕੇ ਗਏ ਤੇ ਪ੍ਰਸ਼ਾਸਨ ਨਾਲ ਪੁਲਿਸ ਵਾਲਾ ਨੇ 1074 ਦੀ ਕਾਰਵਾਈ ਕੀਤੀ ਹੈ ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ ਵੀ ਤੇ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਕਿਉਂਕਿ ਡਾਕਟਰ ਦੀ ਅਣਗੈਲੀ ਹੋਈ ਆ ਅਣਗੈਲੀ ਕਰਕੇ ਹੀ ਉਸ ਗਗਨਦੀਪ ਪੌਰ ਜਿਹੜੀ ਅਜੇ ਸਾਡੇ ਵਿੱਚ ਨਹੀਂ ਗਈ ਵਾਹਿਗੁਰੂ ਇਹ ਬਹੁਤ ਨਾਈਸ ਬੱਚੀ ਸੀ ਤਿੰਨ ਚਾਰ ਘੰਟੇ ਦੇ ਬਲੇਟੇ ਕੋਲ ਜੀ ਤਿੰਨ ਘੰਟਿਆਂ ਤੋਂ ਕੋਈ ਵੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਇਹਨਾਂ ਦੀ ਉੱਥੇ ਹੋਈ ਤੇ ਬੜਾ ਸਾਰਾ ਨਗਰ ਅੱਚ ਮਤਲਬ ਪਤਾ ਲੱਗਿਆ ਨਗਰ ਦੇ ਵਿੱਚ ਸਭ ਦੇ ਚੁੱਲ੍ਹੇ ਬੰਦ ਪਏ ਨੇ ਇੰਨਾ ਨਾ ਪੂਰਾ ਹੋਣ ਬਾਲਾ ਘਾਟਾ ਬੱਚੀ 2.5 ਸਾਲ ਦੀ ਬੱਚੀ ਹੈਗੀ ਛੋਟੀ ਇਹ ਬੱਚਾ ਬੱਚਾ ਇੱਕ ਦਿਨ ਦਾ ਹੀ ਆ ਉਹਨੂੰ ਦਾਦੀ ਕਿਵੇਂ ਪਾਲੂਗੀ ਤੇ ਅਸੀਂ ਇਹੀ ਸਾਰੇ ਨਗਰ ਨਿਵਾਸੀ ਮੁੰਡ ਖੜਾ ਤੇ ਸਾਰੇ ਰਿਸ਼ਤੇਦਾਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਡਾਕਟਰ ਰਾਜਨ ਤੇ ਕਾਨੂੰਨੀ ਮੁਤਾਬਕ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹੀ ਅਸੀਂ ਕਹਿੰਦੇ ਆ ਦੁਬਾਰੋਂ ਫੇਰ ਸਭ ਤੁਹਾਡਾ ਸਾਰੇ رپورਟਰ ਵੀਰਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋ ਅੰਦਰ ਸਾਹਿਬ ਕੇ ਪੇਸ਼ੈਂਟ ਨੂੰ ਕਿਹੋ ਕੀ ਨਾਮ ਰਸ ਕੀ ਨਾਮ ਕਿਹੜਾ ਉਸ ਨੂੰ ਵਜ੍ਹਾ ਅਚਨ ਰਾਜਨ ਹਸਪਤਲ ਲੋੜ ਲੱਗ ਗਿਆ ਬੰਕ ਨੂੰ ਮੋਖੜਾ ਕੋ ਕੇਸ ਆਇਆ ਹੋਵੇ ਤੇ ਐਡਮਿਸ਼ਨ ਲੱਗਿਆ ਉਹਨਾਂ ਦੀ ਵੀ ਡੈਥ ਹੋ ਗਈ ਹੈ ਤੁਹਾਡੀ ਗੱਲ ਤੋਂ ਹੋ ਰਹੀ ਹੈ ਕੀ ਕਹਿਣਾ ਚਾਹੁੰਦੇ ਹੋ ਅਨੀਤਾਂ ਜੀ ਜੋ ਮਦਦ ਕੀਤੀ ਜਵੇ ਮੈਂ ਤੁਹਾਨੂੰ ਸਾਰੀ ਡਿਟੇਲ ਦੱਸ ਹੀ ਰਹੀ ਹਾਂ ਕਿ ਪੇਸ਼ੈਂਟ ਮੇਰੇ ਕੋਲ ਕੱਲ ਆਈ ਹੈ 2 ਵਜੇ 2:30 ਵਜੇ ਚੈੱਕਪ ਕਰਾ ਨਹੀਂ ਆਇਆ ਮੈਨੂੰ ਕਹਿੰਦੀ ਹੈ ਜੀ ਮੈਨੂੰ ਹਲਕੀ ਹਲਕੀ ਦਰਦਾਂ ਨੇ ਮੈਂ ਕਿਹਾ ਬੱਚੇ ਜਲ ਮੈਂ ਤੁਹਾਨੂੰ ਚੈੱਕ ਕਰਤੀ ਠੀਕ ਹੈ ਚੈੱਕ ਕਰਨ ਤੋਂ ਬਾਅਦ ਮੈਂ ਨੂੰ ਕਿਹਾ ਮੈਂ ਕਿ ਤੇਰੇ ਨਾਲ ਬਹੁਤ ਵਧੀਆ ਬੱਚਾ ਨਹੀਂ ਹੋ ਰਹੀ ਪਈ ਹੈ ਜੇ ਤੁਸੀਂ ਡਿਲੀਵਰੀ ਕਰਾਵੇਂ ਨਾ ਤੇ ਡਿਲੀਵਰੀ 2 ਘੰਟੇਜ਼ ਹੋ ਜੂਗੀ ਜਲਦੀ ਚਲੋ ਮੇਰੀ ਮਾਂ ਸੱਸ ਨੂੰ ਨਾਲ ਲੈ ਗਈ ਤੇ ਮੈਂ ਉਹਨਾਂ ਨੂੰ ਲੈ ਕੇ ਆ ਜੰਨੀ ਸੱਸ ਮੈਂ ਕਿ ਚਲ ਤੂੰ ਐਵੇਂ ਕਰ ਫਿਰ ਕੁਝ ਵੀ ਨਹੀਂ ਆ ਜੀ 6-7 ਵਜੇ ਆ ਜੀ ਤੇਰਾ ਦਿਨ ਦਿਨ ਵਾਲੇ ਕੇਸ ਨਿਬੜ ਜੇਗਾ ਤੇ ਕੰਮ ਹੋ ਜਾਊਗਾ 5:30 ਸਾਡੇ 4:30 ਮੈਂ ਉਸ ਤੋਂ ਥੋੜੀ देर ਬਾਅਦ ਮੈਨੂੰ ਫੋਨ ਆਇਆ ਮੈਨੂੰ ਕਿਉਂ ਮੈਂ ਮੈਨੂੰ ਨਾ ਦਰਦਾਂ ਸ਼ੁਰੂ ਹੋ ਗਈਆਂ ਨੇ ਮੈਂ ਕਿਹਾ ਬੱਚੇ ਜੀ ਸ਼ੁਰੂ ਹੋ ਗਈਆਂ ਫਿਰ ਤੂੰ ਆ ਜਾ ਦਰਦਾਂ ਸ਼ੁਰੂ ਹੋ ਗਈਆਂ ਮੇਰੇ ਉਹ ਆਈਏ ਸਾਡੇ ਕੋਲ 5:30 ਵਜੇ 5:30 ਵਜੇ ਆਈਏ 6:00 ਵਜੇ ਤੱਕ ਉਹਦਾ ਸਭ ਕੰਮ ਸ਼ੁਰੂ ਕੀਤਾ ਨੀਵਾ ਕੀਤਾ ਜਾਨੀ ਮੈਂ ਜੀਵੇ ਜੀਵੇ ਸਾਡਾ ਪ੍ਰੋਸੀਜਰ ਹੁੰਦਾ ਤੇ ਸਹੀ ਸਮਾਂ ਸੱਤ ਵਜੇ ਲਈ ਲਿਖੀ ਹੋਈ ਉਹ ਇਹ ਨਹੀਂ ਕਿ ਕੋਈ ਜ਼ਬਰਦਸਤੀ ਹੈ ਨਹੀਂ ਜ਼ਬਰਦਸਤੀ ਨਹੀਂ ਜਲਦੀ ਜਲਦੀ ਆ ਜਾਂਦੇ ਹਾਂ ਉਹਨਾਂ ਨੇ ਕਿਹਾ ਕਿ ਸੀ ਪੀ ਚੱਕਰ ਕਿਸੇ ਕੋਈ ਪ੍ਰੋਬਲਮ ਨਹੀਂ ਸੀ ਕਾ ਤੁਹਾਡੇ ਗੁਰੂ ਕੋਈ ਦਵਾਈ ਦਿੱਤੀ ਕਿ ਜਿਸ ਦਾ ਸਾਰੇ ਦੁਨੀਆਂ ਦੇ ਲੋਕੋ ਇਹ ਵੀ ਹੋਣੀ ਉਹ ਕਹਿੰਦਾ ਕਿ ਅ ਵੀ ਤੁਹਾਨੂੰ 2 ਘੰਟੇ ਬਾਅਦ ਉਸਤਾ ਹੈਗਾ ਤੁਹਾਡੇ ਨਹੀਂ ਨਹੀਂ ਇਹ ਕਿਵੇਂ ਹੋ ਸਕਦਾ ਤੁਸੀਂ ਮੈਂ ਤੁਹਾਨੂੰ ਦੱਸਦੀ ਆ ਡਿਲੀਵਰੀ ਹੋਣ ਤੋਂ ਬਾਅਦ ਘੰਟਾਂ ਡੇਢ ਤਾਂ ਸਭ ਲੈਬੋਰੰਮ ਚ ਲੱਗਦਾ ਹੀ ਹੈ ਨਾ ਕਿ ਨਹੀਂ ਲੱਗਦਾ ਜੀ ਸਟਿਚ ਕਰਨੇ پیشنਤਾਂ ਦੀ ਵੀ ਹੈ ਸਾਰਾ ਕੁਝ ਕੁਝ ਕਰਨਾ ਹੈ ਸਵਾ ਟਰੀ ਜੀ ਮੈਂ ਬਾਹਰ ਆ ਗਈ ਹਾਂ ਸਵਾ ਟਰੀ ਮੈਂ ਬਾਹਰ ਆ ਕੇ ਮੇਰੀ ਓਪੀਡੀ ਪੂਰੀ ਪਈ ਸੀ ਜੀ ਓ ਬਲੀਡਿੰਗ ਹੋਈ ਆ ਤਾਂ ਮੈਂ ਰੋਟੀ ਵੀ ਦੇਖੀ ਐ ਆਪਣੀ ਜੋਤ ਬੱਤੀ ਕਰਨ ਲੱਗੀ ਐ ਇੰਨੀ ਦੇਰ ਦੀ ਮਿਚੀ ਮੈਨੂੰ ਅੰਦਰੋਂ ਕਾਲ ਆ ਗਈ ਜਿਹੜਾ ਬੰਦਾ ਮੈਨੂੰ ਸਟਾਫ ਕਰਾਇਆ ਐ ਇਹਨਾਂ ਆਓ ਜਲਦੀ ਆਓ ਮੈਂ ਗਈ ਤੇ ਉਹਨੂੰ ਜਿਹੜੀ ਇੱਕਦਮ ਹੋ ਗਈ ਨਹੀਂ ਨਾ ਹੁੰਦਾ ਕਿ ਜਾਨਾ ਕਾਰਨ ਕੀ ਸੀ ਜੀ ਇਹਨੂੰ ਜੇ ਕਾਰਨ ਪਤਾ ਲੱਗੇ ਫਿਰ ਸਾਰੀ ਹੱਲ ਮਿਲ ਕੋ ਲਾਣਾ ਕਾਰਨ ਤਾਂ ਹੋਣੀ ਬਾਕੀ ਉਹਨੇ ਤਾਂ ਦੱਸ ਹੀ ਨਹੀਂ ਨਿਕਲ ਚੁੱਕਾ ਸੀ ਨਹੀ ਨਹੀ ਅਮੀ ਹੋਇਆ ਨਾ ਕਿ ਅਸੀਂ 9 ਵਜੇ ਪੂਰੇ ਜਦੋਂ ਬਲੀਡਿੰਗ ਹੋਈ ਐ ਹੈ ਜਦੋਂ ਜਦੋਂ ਨਹੀਂ ਜਦੋਂ ਸੀ ਜਦੋਂ ਨਹੀਂ ਸਟਾਫ ਨੂੰ ਨਹੀਂ ਪਤਾ ਸੀ ਉਹਨੂੰ ਬਲੀਡਿੰਗ ਦੇ ਜ਼ਾਰਾ ਹੋ ਗਈ। ਉਹ ਬਗਾਰਾ ਇਹ ਤੋਂ ਸਪੇ। ਉਹ ਬਿਦਿੰਨਾ 1 ਐਂਡ 1/2। ਉਹ ਕਹਿੰਦੇ ਕਿ ਕਹਿੰਦਾ ਕਿ ਡਾਕਟਰ ਦੀ ਲਾਪਰਵਾਹੀ ਰਹੀ ਹੈ ਕਿ ਤੁਸੀਂ ਕੀ ਕਹੋਗੇ ਇਸ ਬਾਰੇ। ਮਤਲਬ ਜਿੰਨਾਂ ਗ੍ਰੇਸਟਨ ਜਿੰਨ੍ਹੇ ਸਰੀਰ ਨੂੰ ਇੱਕ ਹੋਰ ਚੀਜ਼ થઈ ਉਹਨਾਂ ਨੇ ਕਿ ਜਦੋਂ ਮਰੀਜ਼ ਸ਼ਿਫਟ ਕੀਤਾ ਗਿਆ ਤਾਂ ਕੋਈ ਡਾਕਟਰ ਨਾਲ ਸੀਗੇ। ਲੇਕਿਨ ਜਦੋਂ ਐਡਮਿਟ ਹੋ ਗਏ ਤਾਂ ਉਹ ਉਹਨੂੰ ਫਰਾਰ ਹੋ ਗਿਆ। ਨਹੀਂ ਫਰਾਰ ਨਹੀਂ ਹੈ। ਉਹਨਾਂ ਨੇ ਅੱਧਾ ਕਰਨਾ ਵੀ ਜਿਵੇਂ ਸਾਰੀ ਫਾਈਲ ਬਣਵਾ ਕੇ ਆਏ। ਸਾਰਾ ਕੁਝ ਕਰਾ ਕੇ ਆਏ ਅਤੇ ਟੈਸਟ ਕਰਵਾ ਕੇ ਆਏ ਉਥੇ ਇਹਨਾਂ ਦਾ ਤਾਂ ਕੋਈ ਕੰਮ ਹੀ ਨਹੀਂ ਸੀ ਹਨਾ ਕਿ ਕੰਮ ਸੀ ਦਾ ਤੁਸੀਂ ਆਪੋ ਤੁਸੀਂ ਸਾਡੇ ਨੂੰ ਕੋਈ ਲਾਪਰਵਾਹੀ ਨਹੀਂ ਪੂਰੇ ਦੇਖੋ ਅਸੀਂ ਹੱਥ ਜੋੜ ਕੇ ਕਹਿੰਦੇ ਹਾਂ ਵੀ ਸਾਡੇ ਨੂੰ ਤਾਂ ਅਸੀਂ ਤਾਂ ਆਪਣੀ ਜਾਨ ਲਗਾਉਣ ਨੂੰ ਸ਼ੇਅਰ ਹੁੰਦੇ ਹਾਂ ਲਾਪਰਵਾਹੀ ਕਿਉਂ ਕਰਾਂਗੇ ਅਸੀਂ ਰੈਫਰ ਕਰਨ ਦਾ ਆਪ ਵੀ ਕਰਨੀ ਚਾਹੀਦੀ ਬਸ ਇਹ ਲੈ ਲਈ ਫੋਟੋ ਗੁਰੂ ਸਰਾ ਦਾ ਕੁਝ ਸਪਟਮੀਸ ਬਾਰੇ ਕੁਝ ਨਸ ਤੋਂ ਬਾਤ ਕਰ ਦੋ ਜੀ ਅੱਗੇ ਵੀ ਕਿਸੇ ਕੋਈ ਜੇ ਤਰ੍ਹਾਂ ਕੁਝ ਹੋਣਾ ਹੋਵੇ ਹਉਂ ਲਿਆ ਕਿ ਵੀਰੇ ਕੋਈ ਪੇਸ਼ੈਂਟ ਜਿਆਦਾ ਸਿੱਖ ਹੋ ਜਾਂਦੇ ਨਹੀਂ ਇਹ ਸੰਭਲ ਨਹੀਂ ਹੁੰਦਾ ਸਰੀ ਕਰਨੇ ਕਰਦੇ ਸਤਿਜੀ ਜਿਆਦਾ ਪ੍ਰੈਕਟਿਸ ਕੀ ਕਰਦੇ ਵਿੰਦਰਾ ਕਰਦੇ ਆਂ ਤੇ ਮੈਂ ਤਾਂ ਨਾਲ ਪੁੱਛਿਆ ਸੀ ਕਿ ਜੇ ਤੁਸੀਂ ਕੋਲੰਬੀਆ ਜਾਣਾ ਚਾਹਦੇ ਤਾਂ ਦੱਸੋ ਮੈਂ ਇਹ ਤੁਸੀਂ ਇਹ ਨਹੀਂ ਕਿ ਵਿੰਦਰਾ ਜਾਣਾ ਪਾਉਸੋ ਕਹਿੰਦਾ ਸੀ ਵਿੰਦਰਾ ਜਾਵਾਂਗੇ ਸਾਡੇ 3 ਬੰਦੇ ਉਹਨਾਂ ਨੂੰ ਛੱਡ ਕੇ ਆਏ ਨੇ ਉਹਨਾਂ ਦੇ ਫਾਈਲਾਂ ਬਣਵਾ ਕੇ ਸਾਰੇ ਅੰਦਰ ਦੱਸ ਕੇ ਆਏ ਇਹ ਬਿਲਕੁਲ ਗਲਤ ਹੈ ਕਿ ਜ਼ਬਰਦਸਤੀ ਕਿਉਂ ਡਿਲੀਵਰੀ ਕਰਾ ਲਈ ਕੋਈ ਹੋ ਜੂਗੀ ਡਿਲੀਵਰੀ ਜ਼ਬਰਦਸਤੀ ਨਹੀਂ ਤੁਸੀਂ ਆਪ ਉਸੇ ਬਸ ਨਾਰਮਲ ਜੀ ਡਿਲੀਵਰੀ ਬਿਲਕੁਲ ਮੈਨੂੰ ਨਹੀਂ ਇੰਨੀ ਫਰਸਟ ਕਲਾਸ ਡਿਲੀਵਰੀ ਨਾ ਤੁਸੀਂ ਸੋਚ ਵੀ ਨਹੀਂ ਸਕਦੇ ਮਰੇ ਬਤਾਓ ਡਾਕਟਰ ਤੁਸੀਂ ਕੀ ਸੋਚ ਸਕਦੇ ਹੋ ਕਿ ਕਿਵੇਂ ਹੋ ਗਈ ਇਲੈਕਟਿਵ ਡਿਲੀਵਰੀ ਇਹ ਲੋ ਬਲੱਡ ਲੋਸ ਹੋ ਗਿਆ ਜੀ ਉਹ ਕਹੇ ਸੀ ਕਿ ਅਸੀਂ ਬਿਲਕੁਲ ਟਿਕਾ ਤਾ ਆਏ ਸੀ ਦੋਨੋਂ ਹਸਬੰਦ ਰਿਵਾਈ ਹਾਂ ਜੀ ਹਾਂ ਡਿਲੀਵਰੀ ਡੇਟ ਸੀ ਜੀ ਉਹਨਾਂ ਦੇ ਨਹੀਂ ਨਹੀਂ ਡਿਲੀਵਰੀ ਡੇਟ ਤੋਂ ਦਾ ਉਹਨਾਂ ਵਿੱਚ ਕੋਈ ਆਉਣੇ ਹੋ ਤਾਂ ਇਹ ਨਹੀਂ ਨਾਰਮਲ ਲੱਗਦੇ ਬੱਚੇ ਨੇ ਜਨਮ ਦੇ ਦਿੰਦੇ ਦੇ ਦਿੰਦੇ ਨਾ ਕੋਈ 10 ਦਿਨ ਦੇ ਕੋਈ 15 ਦਿਨ ਦੇ ਉਹਦੀ ਕਿੰਨੀ ਕੋ ਦੂਰ ਸੀ 2 7 ਸੀ ਨਾ ਜਿਵੇਂ ਹੁਣ ਤਕਨੀ ਸੀਗੀ ਮੈਨੂੰ ਉਹਨੇ ਮੈਨੂੰ ਕਿਹਾ ਤਾਂ ਹੀ ਮੈਨੂੰ ਚੈੱਕ ਕੀਤਾ ਮੈਂ ਇਹ ਤਾਂ ਮੈਂ ਚੈੱਕ ਹੀ ਨਾ ਕਰਦੀ ਜੇ ਮੈਂ ਕਹਿੰਦੀ ਨਾ ਮੈਨੂੰ ਤਕਲੀਫ ਹੈ ਤੁਹਾਡੇ ਕੋਲੋਂ ਕੋਈ ਮੈਡੀਕਲ ਸੁਪੀਤੀ ਕੀ ਉਸ ਤਰ੍ਹਾਂ ਜਿਹੜਾ ਚੈੱਕ ਉਹ ਵੀ ਦਰਦ ਕਰ ਰਹੀ ਸੀ ਉਹ ਰੇਂਜ ਚ ਗੋਲੀ ਦਿੰਦੇ ਰੱਖੀ ਹੋ ਜੀ ਕੋਈ ਨਹੀਂ